ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਆਲੂਆਂ ਦੀ ਖਸਤਾ ਕਚੌਰੀ, ਜਿਹਦੇ ਲਈ ਆਪਾਂ ਨੇ 7 ਤੋਂ 8 ਜਿਹੜੇ ਆਲੂ ਸੀਗੇ ਉਹ ਬੋਇਲ ਕਰਕੇ ਰੱਖ ਲਏ ਸੀ ਤੇ ਹੁਣ ਜਿਹੜੇ ਆਲੂ ਨੇ ਉਹਨਾਂ ਨੂੰ ਆਪਾਂ ਛਿੱਲ ਲਵਾਂਗੇ। ਆਲੂਆਂ ਦੀ ਜਿਹੜੀਆਂ ਕਚੌਰੀਆਂ ਨੇ ਇਹ ਬਹੁਤ ਹੀ ਟੇਸਟੀ ਬਣਦੀਆਂ ਨੇ ਤੇ ਨਾਲੇ ਖਾਣ ਨੂੰ ਨੇ ਜਿਹੜੀਆਂ ਇਹ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀਆਂ ਨੇ। ਤੇ ਇਹਦੇ ਲਈ ਆਪਾਂ ਨੇ ਲਸਣ ਲਿਆ ਸੀਗਾ। ਲਸਣ ਆ ਜਿਹੜਾ ਉਹ ਮੈਂ ਛਿੱਲ ਲਿਆ। ਮੈਂ ਨਾ ਆਪਣੇ ਕਜ਼ਨ ਦੇ ਘਰ ਗਈ ਸੀ ਤੇ ਉਹ ਕਹਿੰਦੀ ਚਲੋ ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਹੈਲਪ ਕਰਾ ਦਿੰਦੀ ਹਾਂ। ਤੇ ਨਾਲ ਆਪਾਂ ਨੇ ਲਿਆ ਸੀਗਾ ਅਦਰਕ ਤੇ ਇੱਕ ਪਿਆਜ਼ ਲੈ ਲਿਆ ਸੀਗਾ। ਅਦਰਕ ਤੇ ਇਹ ਆਪਾਂ ਲਸਣ ਨੂੰ ਆ ਜਿਹੜਾ ਉਹ ਵੀ ਬਰੀਕ ਬਰੀਕ ਚੌਪਰ ਦੇ ਵਿੱਚ ਚੌਪ ਕਰਾਂਗੇ। ਤੇ ਪਹਿਲਾਂ ਮੈਂ ਜਿਹੜਾ ਪਿਆਜ਼ ਆ ਉਹਨੂੰ ਚੌਪ ਕਰ ਲੂੰਗੀ। ਇਹਨੂੰ ਆਪਾਂ ਆਪਣੀ ਪਸੰਦ ਦਾ ਕਰ ਸਕਦੇ ਹਾਂ। ਜੇ ਤੁਸੀਂ ਜ਼ਿਆਦਾ ਬਰੀਕ ਕਰਨਾ ਚਾਹੋ ਤਾਂ ਜ਼ਿਆਦਾ ਬਰੀਕ ਕਰ ਲਓ, ਮੋਟਾ ਕਰਨਾ ਚਾਹੋ ਤਾਂ ਮੋਟਾ ਵੀ ਕਰ ਸਕਦੇ ਹੋ। ਆਲੂ ਨੇ ਜਿਹੜੇ ਇਹਨਾਂ ਨੂੰ ਵੀ ਮੈਂ ਕੱਦੂਕਸ਼ ਕਰ ਲਿਆ। ਤੁਸੀਂ ਆਲੂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ। ਅਦਰਕ ਦਾ ਟੁਕੜਾ ਤੁਸੀਂ ਦੇਖ ਸਕਦੇ ਹੋ, ਮੈਂ ਗ੍ਰੇਟਰ ਦੇ ਵਿੱਚ ਪਾ ਦਿੱਤਾ ਏ। ਤੇ ਨਾਲ ਹੀ ਲਸਣ ਦੀਆਂ ਜਿਹੜੀਆਂ ਮੈਂ 8-10 ਕਲੀਆਂ ਲਈਆਂ ਸੀਗੀਆਂ ਉਹ ਵੀ ਪਾ ਦਿੱਤੀਆਂ ਸੀਗੀਆਂ। ਇਹ ਗ੍ਰੇਟਰ ਆ ਜਿਹੜਾ ਇਹ ਛੋਟੇ ਸਾਈਜ਼ ਦਾ ਏ, ਇਹ ਅਦਰਕ ਤੇ ਲਸਣ ਨੂੰ ਬਹੁਤ ਹੀ ਬਰੀਕ ਚੌਪ ਕਰ ਦਿੰਦਾ ਏ। ਤੇ ਹੁਣ ਆਪਾਂ ਆਲੂਆਂ ਦੇ ਵਿੱਚ ਗ੍ਰੇਟ ਕੀਤੇ ਹੋਏ ਪਿਆਜ਼ ਪਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਜਿਹੜਾ ਗ੍ਰੇਟ ਕੀਤਾ ਸੀਗਾ ਉਹ ਪਾ ਲਵਾਂਗੇ। ਜੇਕਰ ਤੁਸੀਂ ਅਦਰਕ ਜ਼ਿਆਦਾ ਪਸੰਦ ਕਰਦੇ ਹੋ ਤਾਂ ਥੋੜ੍ਹਾ ਜਿਹਾ ਜ਼ਿਆਦਾ ਵੀ ਲੈ ਸਕਦੇ ਹੋ। ਇਹਨਾਂ ਦਾ ਟੇਸਟ ਆ ਜਿਹੜਾ ਕਚੌਰੀਆਂ ਦੇ ਵਿੱਚ ਬਹੁਤ ਵਧੀਆ ਆਉਂਦਾ ਏ। ਇਹ ਜਿਹੜੀਆਂ ਮਿਰਚਾਂ ਸੀਗੀਆਂ ਇਹ ਵੀ ਅਸੀਂ ਪਹਿਲਾਂ ਤੋਂ ਹੀ ਗ੍ਰੇਟ ਕਰਕੇ ਰੱਖੀਆਂ ਹੋਈਆਂ ਸੀਗੀਆਂ। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਅਦਰਕ ਪਾਇਆ ਹੋਇਆ ਸੀਗਾ ਤੇ ਨਾਲ ਹੀ ਉਹ ਆਪਾਂ ਇਹਦੇ ਵਿੱਚ 2 ਚਮਚ ਨੇ ਜਿਹੜੇ ਐਡ ਕਰ ਦਿੱਤੇ ਨੇ। ਤੇ ਨਾਲ ਆਪਾਂ ਛੋਟੇ 2 ਚਮਚ ਪਾਵਾਂਗੇ ਜੀਰੇ ਦੇ। ਇਹ ਜਿਹੜੇ ਆ ਚਮਚ ਆ ਇਹ ਛੋਟਾ ਹੈ ਤੇ ਇਹ ਨੂਨਦਾਨੀ ਦੇ ਨਾਲ ਜਿਹੜਾ ਮਿਲਦਾ ਉਹ ਵਾਲਾ ਚਮਚ ਹੈ ਇਹ। ਤੇ 2 ਚਮਚ ਹੀ ਆਪਾਂ ਇਹਦੇ ਵਿੱਚ ਪਾ ਲਵਾਂਗੇ ਨਮਕ ਦੇ। ਤੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਹਲਦੀ ਆ ਜਿਹੜੀ ਉਹਦੀ ਮਾਤਰਾ ਆਪਾਂ ਘੱਟ ਹੀ ਰੱਖਾਂਗੇ ਤੇ ਬਸ ਤੁਹਾਨੂੰ ਜ਼ਿਆਦਾ ਪਸੰਦ ਹੋਵੇ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਇਹ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਨਮਕ ਆ ਜਿਹੜਾ ਉਹ ਬਰਾਬਰ ਮਾਤਰਾ ਦੇ ਵਿੱਚ ਆ ਜਿਹੜਾ ਸਾਰਾ ਸਪਰੈਡ ਹੋ ਜਾਵੇ। ਤੇ ਹੁਣ ਜਿਹੜਾ ਤੇਲ ਸੀਗਾ ਉਹ ਆਪਾਂ ਦੇਖ ਲਿਆ ਸੀਗਾ ਵੀ ਇਹ ਆਇਲ ਗਰਮ ਹੋ ਗਿਆ ਸੀ ਤੇ ਨਾਲ ਹੀ ਆਪਾਂ ਨੇ ਕਚੌਰੀ ਸੀਗੀ ਜਿਹੜੀ ਇੱਕ ਉਹ ਪਾ ਦਿੱਤੀ ਸੀ।
ਤੁਹਾਨੂੰ ਜਿਵੇਂ ਕਿ ਮੈਂ ਦੱਸਿਆ, ਮੈਂ ਆਪਣੀ ਕਜ਼ਨ ਦੇ ਘਰ ਗਈ ਸੀ। ਉਹਨਾਂ ਦਾ ਤਰੀਕਾ ਸੀਗਾ ਜਿਹੜਾ ਉਹ ਬਣਾਉਣ ਦਾ ਇਹ ਹੈ ਕਿ ਵੀ ਤੁਸੀਂ ਇੱਕ ਪੇੜਾ ਲਓਗੇ, ਉਹਦੇ ਵਿੱਚ ਆਲੂ ਦੀ ਫਿਲਿੰਗ ਆ ਜਿਹੜੀ ਫਿਲ ਕਰ ਦੋਗੇ। ਜੇਕਰ ਤੁਹਾਡੀਆਂ ਸ਼ੈਲਫਾਂ ਵਧੀਆ ਹੈਗੀਆਂ ਨੇ ਤਾਂ ਤੁਸੀਂ ਉਹਦੇ 'ਤੇ ਆਇਲ ਲਗਾ ਕੇ ਵੀ ਚੰਗੀ ਤਰ੍ਹਾਂ ਫੈਲਾ ਕੇ ਕਚੌਰੀ ਨੂੰ ਉਹਦਾ ਸਹੀ ਆਕਾਰ ਬਣਾ ਸਕਦੇ ਹੋ। ਅਤੇ ਬਾਕੀ ਜਿੱਦਾਂ ਤੁਹਾਨੂੰ ਚੰਗਾ ਲੱਗੇ, ਤੁਸੀਂ ਵੇਲ ਕੇ ਵੀ ਕਰ ਸਕਦੇ ਹੋ। ਕਈ ਲੋਕ ਵੇਲ ਕੇ ਕਰਦੇ ਨੇ ਅਤੇ ਥੱਲੇ ਜਿਹੜਾ ਇਹ ਪਲਾਸਟਿਕ ਦਾ ਲਿਫਾਫਾ ਰੱਖ ਕੇ ਵੀ ਕਰ ਲੈਂਦੇ ਨੇ ਆਇਲ ਲਗਾ ਕੇ। ਅਤੇ ਮੇਰੀ ਜਿਹੜੀ ਸਿਸਟਰ ਆ, ਉਹ ਇਸ ਤਰ੍ਹਾਂ ਬਣਾਉਂਦੀ ਆ ਅਤੇ ਉਹਨੇ ਇੱਦਾਂ ਬਣਾ ਕੇ ਤੁਹਾਨੂੰ ਦੇਖੋ ਜੀ, ਜਿਵੇਂ ਕਿ ਦਿਖਾ ਦਿੱਤੀ ਹੈਗੀ ਆ। ਤੇਲ ਸੀਗਾ ਜਿਹੜਾ ਆਪਣਾ ਵਧੀਆ ਗਰਮ ਸੀਗਾ ਅਤੇ ਦੇਖੋ ਕਚੌਰੀ ਆ ਜਿਹੜੀ ਉਹ ਆਪਣੀ ਬਣ ਕੇ ਤਿਆਰ ਹੋ ਗਈ ਆ। ਅਤੇ ਦੇਖੋ ਹੌਲੀ ਹੌਲੀ ਆਪਾਂ ਨੇ ਦੂਜੀ ਕਚੌਰੀ ਵੀ ਇਹਦੇ ਵਿੱਚ ਪਾ ਦਿੱਤੀ ਸੀਗੀ ਅਤੇ ਇਹ ਵੀ ਆਪਣੀ ਜਿਹੜੀ ਆ ਇਹ ਬਣ ਬਣ ਕੇ ਤਿਆਰ ਆ। ਅਤੇ ਇਹਦੇ ਲਈ ਜੇ ਆਪਣੇ ਕੋਲ ਕੁੰਡਿਆਂ ਵਾਲੀ ਕੜਾਹੀ ਹੈਗੀ ਆ, ਜਿਸ ਤਰ੍ਹਾਂ ਦੀ ਤੁਸੀਂ ਮੇਰੇ ਕੋਲ ਦੇਖ ਰਹੇ ਹੋ, ਇਹਦਾ ਇੱਕ ਇਹ ਵੀ ਬੈਨੀਫਿਟ ਹੈਗਾ ਅਤੇ ਤੁਸੀਂ ਤੇਲ ਨੂੰ ਨਿਚੋੜਨ ਵਾਸਤੇ ਇਹ ਕਚੌਰੀ ਨੂੰ ਇਹਦੇ ਉੱਪਰ ਟੰਗ ਸਕਦੇ ਹੋ ਤਾਂ ਕਿ ਜਿਹੜਾ ਐਕਸਟਰਾ ਤੇਲ ਆ ਉਹ ਜਿਹੜਾ ਬਾਹਰ ਨਿਕਲ ਸਕੇ। ਅਤੇ ਜਿਹੜੇ ਅਸੀਂ ਕਚੌਰੀ ਬਣਾਉਂਦੇ ਹਾਂ, ਉਹ ਅਸੀਂ ਇੱਦਾਂ ਬਣਾਉਂਦੇ ਹਾਂ ਜਿੱਦਾਂ ਕਿ ਮੱਕੀ ਦੀ ਰੋਟੀ ਨੂੰ ਆਪਾਂ ਲੋਈਆ ਕਰਕੇ ਵੇਲ ਉਹ ਕਰ ਲੈਂਦੇ ਹਾਂ, ਹੱਥ ਪਰ ਥੱਪ ਥਪਾ ਕੇ ਇੱਦਾਂ ਵੀ ਤੁਸੀਂ ਬਣਾ ਸਕਦੇ ਹੋ। ਇਹ ਦੋ ਤਰੀਕਿਆਂ ਦੇ ਨਾਲ ਕਚੌਰੀਆਂ ਅੱਜ ਅਸੀਂ ਬਣਾਈਆਂ ਸੀਗੀਆਂ। ਤੁਸੀਂ ਦੇਖੋ ਜੀ, ਕਚੌਰੀਆਂ ਨੇ ਜਿਹੜੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਇਹ ਆਪਾਂ ਨੇ ਦਹੀਂ ਦੇ ਨਾਲ ਸਰਵ ਕੀਤੀਆਂ ਨੇ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਲਈ ਆ ਹਰੀ ਸੌਸ ਅਤੇ ਟਮੈਟੋ ਕੈਚਅਪ। ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ ਅਤੇ ਬਣੇ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼। ਇਹ ਦੇਖੋ ਜੀ, ਕਚੌਰੀਆਂ ਨੇ ਜਿਹੜੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ ਅਤੇ ਘਰ ਵਿੱਚ ਵੀ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਹੀ ਕ੍ਰਿਸਪੀ ਬਣੀਆਂ ਨੇ ਅਤੇ ਜਿਹੜੀ ਅਦਰਕ ਦੀ ਮਾਤਰਾ ਤੁਸੀਂ ਜ਼ਿਆਦਾ ਲੈ।